ਕੈਨੇਡਾ ਦਾ ਨਵਾਂ immigration programme R C I P, ਜਿਹਨੂੰ ਅਸੀਂ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਕਹਿੰਦੇ ਹਾਂ, ਔਰ ਜਿਸ ਦਿਨ ਦਾ ਇਹ ਪ੍ਰੋਗਰਾਮ ਅਨਾਉਂਸ ਹੋਇਆ ਨਾ, ਸਾਡੇ ਬਹੁਤ ਸਾਰੇ ਦੋਸਤਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਆਉਂਦਾ ਵੀ ਇਹ ਦਰਅਸਲ ਪ੍ਰੋਗਰਾਮ ਹੈ ਕੀ ਚੀਜ਼ ਹੈ, ਇਹ ਕਿਵੇਂ ਕੰਮ ਕਰਦਾ ਹੈ, ਇਹਦੇ ਵਿੱਚ ਕਿਵੇਂ ਪੀਆਰ ਲਈ ਜਾ ਸਕਦੀ ਹੈ। ਔਰ ਇਸ ਵੀਡੀਓ ਦੇ ਵਿੱਚ ਨਾ ਤੁਹਾਨੂੰ ਮੈਂ ਬੜੇ ਹੀ ਸੌਖੇ ਜਿਹੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਵੀ ਇਹ ਪ੍ਰੋਗਰਾਮ ਕਿਵੇਂ ਕੰਮ ਕਰਦਾ, ਔਰ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਓ ਜੇ। ਹੁਣ ਦੇਖੋ, ਮੋਟੀ-ਮੋਟੀ ਜਿਹੀ ਗੱਲ ਆਪਾਂ ਸਾਰੇ ਜਾਣਦੇ ਹਾਂ ਵੀ ਕੈਨੇਡਾ ਨੇ ਇਸ ਸਾਲ ਦੇ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕਾਂ ਨੂੰ ਟੋਟਲ ਪੱਕਿਆਂ ਕਰਨਾ। ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਆ ਵੀ ਇਹਨਾਂ ਸਾਰੇ ਲੋਕਾਂ ਨੂੰ ਪੱਕੇ ਕਰਨ ਦੇ ਜਿਹੜਾ ਪ੍ਰੋਸੈਸ ਹੈਗਾ, ਫੈਡਰਲ ਗਵਰਨਮੈਂਟ ਸ਼ੁਰੂ ਕਰਦੀ ਹੈ, ਔਰ ਫੈਡਰਲ ਗਵਰਨਮੈਂਟ ਡਾਇਰੈਕਟਲੀ ਵੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਪੀਆਰ ਦਿੰਦੀ ਆ। ਔਰ ਉਸ ਤੋਂ ਬਾਅਦ ਫੈਡਰਲ ਗਵਰਨਮੈਂਟ ਨੇ ਕੁਝ ਜਿਹੜਾ ਹਿੱਸਾ ਆ, ਉਹ ਸਟੇਟ ਗਵਰਨਮੈਂਟਸ ਨੂੰ ਦਿੱਤਾ ਹੁੰਦਾ, ਪ੍ਰੋਵਿੰਸ ਨੂੰ ਦਿੱਤਾ ਹੁੰਦਾ ਵੀ ਅਗਰ ਪ੍ਰੋਵਿੰਸਸ ਨੂੰ ਲੱਗਦਾ ਕਿ ਉਹਨਾਂ ਦੀ ਪ੍ਰੋਵਿੰਸ ਦੇ ਵਿੱਚ ਕੋਈ ਖਾਸ ਵਰਗ ਦੇ ਜਾਂ ਖਾਸ ਤਰ੍ਹਾਂ ਦੇ ਲੋਕਾਂ ਦੀ ਸ਼ਾਰਟੇਜ ਆ ਜਾਂ ਖਾਸ ਤਰ੍ਹਾਂ ਦੇ ਲੋਕਾਂ ਨੂੰ ਪੀਆਰ ਦੇਣੀ ਚਾਹੁੰਦੇ ਆ, ਤੇ ਫੈਡਰਲ ਗਵਰਨਮੈਂਟ ਕਹਿੰਦੀ ਆ ਵੀ ਤੁਸੀਂ ਸਾਨੂੰ ਉਹਨਾਂ ਦੀ ਨੋਮੀਨੇਸ਼ਨ ਦੇ ਦਿਓ, ਅਸੀਂ ਉਹਨਾਂ ਨੂੰ ਪੀਆਰ ਦੇ ਦਿਆਂਗੇ। ਇਸੇ ਤਰੀਕੇ ਦੇ ਨਾਲ ਜਿਹੜਾ ਰੂਰਲ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਹੈਗਾ, ਇਹ ਫੈਡਰਲ ਗਵਰਨਮੈਂਟ ਦੇ ਲੋਕਲਾਈਜ਼ ਜਿਹੜੀ ਗਵਰਨਮੈਂਟਸ ਨੇ ਉਹਨਾਂ ਵਾਸਤੇ ਬਣਾਇਆ, ਜਿਹਦੇ ਵਿੱਚ ਛੋਟੇ-ਛੋਟੇ ਟਾਊਨ ਕਾਰਪੋਰੇਸ਼ਨ, ਜਿਹਨੂੰ ਪੰਜਾਬੀ 'ਚ ਹੁਣ ਛੋਟੇ ਪੰਚਾਇਤਾਂ ਵੀ ਕਹਿ ਲਵਾਂਗੇ, ਉਹ ਛੋਟੇ-ਛੋਟੇ ਏਰੀਆਜ਼ ਆਉਂਦੇ ਨੇ ਜਿੱਥੇ ਉਹਨਾਂ ਨੇ ਫੈਡਰਲ ਗਵਰਨਮੈਂਟ ਨੇ ਉਹਨਾਂ ਟਾਊਨਸ ਨੂੰ ਇਹ ਦੇ ਅਧਿਕਾਰ ਦੇ ਦਿੱਤਾ ਵੀ ਭਾਈ ਠੀਕ ਹੈ, ਤੁਹਾਡੇ ਇਲਾਕੇ ਦੇ ਵਿੱਚ ਅਸੀਂ ਦੋ ਢਾਈ ਸੌ ਬੰਦਾ ਅਸੀਂ ਪੱਕਾ ਕਰਾਂਗੇ, ਵੀ ਤੁਸੀਂ ਜਿਹੜੇ ਬੰਦੇ ਦੀ ਵੀ ਜਾਂ ਜਿਹੜਾ ਤੁਹਾਨੂੰ ਲੱਗਦਾ ਵੀ ਤੁਹਾਡੇ ਏਰੀਏ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਸ਼ਾਰਟੇਜ ਆ, ਵੀ ਤੁਸੀਂ ਸਾਨੂੰ ਜਿਹਦੀ ਵੀ ਰਿਕਮੈਂਡੇਸ਼ਨ ਲਿਖ ਕੇ ਭੇਜੋਗੇ, ਅਸੀਂ ਉਹਨੂੰ ਪੀਆਰ ਦੇ ਦਿਆਂਗੇ। ਇਹ ਸੌਖੇ ਲਫ਼ਜ਼ਾਂ ਵਿੱਚ ਆ। ਹੁਣ ਇਹਨੂੰ ਹੋਰ ਸੌਖੇ ਲਫ਼ਜ਼ਾਂ ਵਿੱਚ ਸਮਝਦੇ ਹਾਂ ਵੀ ਆਰ ਸੀ ਆਈ ਪੀ ਜਿਹੜਾ ਲੋਕਲ ਲੈਵਲ ਉੱਤੇ ਕੰਮ ਕਿਵੇਂ ਕਰਦਾ। ਹੁਣ ਦੇਖੋ, ਮੰਨ ਲਈਏ ਵੀ ਇੱਕ ਪਿੰਡ ਆ, ਪਿੰਡ ਦੀ ਪੰਚਾਇਤ ਆ, ਉਹਦਾ ਇੱਕ ਸਰਪੰਚ ਆ। ਹੁਣ ਇੱਕ ਪਿੰਡ ਦੇ ਵਿੱਚ ਪੰਜ ਸੱਤ ਦੁਕਾਨਾਂ ਨੇ, ਜਿਵੇਂ ਕਿ ਆਮ ਕਰਕੇ ਇੱਕ ਹਲਵਾਈ ਦੀ ਦੁਕਾਨ ਆ, ਕਿਤੇ ਨਾਈ ਦੀ ਦੁਕਾਨ ਆ, ਇੱਕ ਛੋਟਾ ਮੋਟਾ ਕੋਈ ਡਾਕਟਰ ਆ, ਕੋਈ ਇੱਕ ਅੱਧਾ ਮਕੈਨਿਕ ਆ ਜਿਹੜਾ ਸਕੂਟਰ ਮੋਟਰਸਾਈਕਲ ਠੀਕ ਕਰਦਾ ਆ। ਸੋ ਇਹ ਜਿਹੜੇ ਚਾਰ ਪੰਜ ਦੁਕਾਨਦਾਰ ਨੇ, ਸਾਰੇ ਸਾਰੇ ਕਿਤੇ ਨਾ ਕਿਤੇ ਪਰੇਸ਼ਾਨ ਨੇ ਵੀ ਸਾਡੇ ਕੋਲ ਕੰਮ ਕਰਨ ਵਾਲੇ ਸਾਨੂੰ ਬੰਦੇ ਨਹੀਂ ਮਿਲਦੇ। ਔਰ ਇਹਨਾਂ ਦੀ ਪਰੇਸ਼ਾਨੀ ਦਾ ਜਿਹੜਾ ਹੈਗਾ ਪਿੰਡ ਦੀ ਪੰਚਾਇਤ ਨੂੰ ਵੀ ਪਤਾ, ਪਿੰਡ ਦੇ ਸਰਪੰਚ ਨੂੰ ਵੀ ਪਤਾ ਵੀ ਹਾਂ, ਸਾਡੇ ਪਿੰਡ ਦੇ ਵਿੱਚ ਆਹ ਕੰਮ ਕਰਨ ਵਾਲੇ ਬੰਦੇ ਨਹੀਂ ਮਿਲਦੇ ਹੈਗੇ। ਸੋ ਇਸੇ ਤਰੀਕੇ ਦੇ ਨਾਲ ਹੁਣ ਮੰਨ ਲਈਏ ਕੋਈ ਹਲਵਾਈ ਹੈ, ਉਹਦੇ ਕੰਮ ਉਹਦੀ ਦੁਕਾਨ ਚਲਾਉਣ ਵਾਸਤੇ ਉਹਨੂੰ ਕੁੱਕ ਚਾਹੀਦਾ। ਹੁਣ ਉਹਨੂੰ ਕੋਈ ਕੁੱਕ ਮਿਲ ਜਾਂਦਾ। ਜਦੋਂ ਕੁੱਕ ਉਹਦੀ ਦੁਕਾਨ 'ਤੇ ਜਾਂਦਾ ਤੇ ਉਹ ਹਲਵਾਈ ਉਹਨੂੰ ਕਹਿੰਦਾ ਵੀ ਤੂੰ ਮੇਰੇ ਕੋਲ ਘੱਟੋ ਘੱਟ ਇੱਕ ਸਾਲ ਕੰਮ ਕਰ, ਟਿਕ ਕੇ ਕੰਮ ਕਰ, ਤੇ ਮੈਂ ਤੇਰੀ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਕਰਕੇ ਤੈਨੂੰ ਮੈਂ ਰਿਕਮੈਂਡੇਸ਼ਨ ਲੈਟਰ ਲੈ ਦਿਆਂਗਾ ਜਿਹਦੇ ਨਾਲ ਤੇਰੀ ਪੀਆਰ ਹੋ ਸਕਦੀ ਹੈ। ਇਸੇ ਤਰੀਕੇ ਹੋ ਸਕਦਾ ਉਸ ਪਿੰਡ ਦੇ ਵਿੱਚ ਉਹ ਕਹਿੰਦੇ ਹੁਣ ਜੀ ਵੀ ਨਾਈ ਦਾ ਸਰ ਜਾਂਦਾ, ਕੋਈ ਗੱਲ ਨਹੀਂ, ਨਾਈ ਵਾਲੇ ਸਾਡਾ ਕੰਮ ਹੋ ਜਾਂਦਾ, ਪਰ ਸਾਨੂੰ ਇੱਕ ਮਕੈਨਿਕ ਦੀ ਜ਼ਰੂਰ ਲੋੜ ਹੈਗੀ ਆ। ਇਸੇ ਤਰੀਕੇ ਹੁਣ ਕੋਈ ਮਕੈਨਿਕ ਨੂੰ ਕੋਈ ਬੰਦਾ ਲੱਭਦਾ, ਮਕੈਨਿਕ ਵੀ ਉਹਨੂੰ ਇਹੀ ਚੀਜ਼ ਕਹਿੰਦਾ ਵੀ ਤੂੰ ਮੇਰੇ ਕੋਲ ਭਾਈ ਸਾਲ ਇੱਕ ਟਿਕ ਕੇ ਕੰਮ ਕਰ ਤੇ ਮੈਂ ਤੇਰੀ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਕਰਕੇ ਤੈਨੂੰ ਮੈਂ ਰਿਕਮੈਂਡੇਸ਼ਨ ਲੈਟਰ ਲੈ ਦਿਆਂਗਾ। ਸੋ ਇਸੇ ਤਰੀਕੇ ਨਾਲ ਇਹ ਜਿਹੜੇ EMPLOYER ਨੇ, ਇਹ ਜਦੋਂ ਕੋਈ ਬੰਦਾ ਉਹਨਾਂ ਦੇ ਕੋਲ ਇੱਕ ਸਾਲ ਟਿਕ ਕੇ ਕੰਮ ਕਰਦਾ ਤੇ ਇਹ ਉਸ ਚੀਜ਼ ਦੀ ਸਿਫਾਰਿਸ਼ ਜਿਹੜੀ ਹੈ ਉਹ ਪਿੰਡ ਦੀ ਪੰਚਾਇਤ ਨੂੰ ਕਰਦੇ ਨੇ, ਤੇ ਜਿਹੜੀ ਪਿੰਡ ਦੀ ਪੰਚਾਇਤ ਹੈਗੀ ਉਸ ਸਿਫਾਰਿਸ਼ ਉੱਤੇ ਕਾਰਵਾਈ ਕਰਕੇ ਤੇ ਇੱਕ ਰਿਕਮੈਂਡੇਸ਼ਨ ਲੈਟਰ ਤੁਹਾਨੂੰ ਦਿੰਦੀ ਆ। ਉਹ ਜਿਹੜਾ ਰਿਕਮੈਂਡੇਸ਼ਨ ਲੈਟਰ ਹੁੰਦਾ, ਉਹ ਰਿਕਮੈਂਡੇਸ਼ਨ ਲੈਟਰ ਲੈ ਕੇ ਤੁਸੀਂ ਜਾਣਾ ਹੁੰਦਾ ਹੈ ਕੈਨੇਡਾ ਦੀ ਫੈਡਰਲ ਗਵਰਨਮੈਂਟ ਦੇ ਕੋਲ, ਤੇ ਜਿਹੜੀ ਫੈਡਰਲ ਗਵਰਨਮੈਂਟ ਆ ਉਹ ਤੁਹਾਡਾ ਬੈਕਗਰਾਉਂਡ ਚੈੱਕ ਕਰਕੇ, ਤੁਹਾਡੇ ਕਾਗਜ਼ਾਤ ਸਾਰੇ ਚੈੱਕ ਕਰਕੇ ਤੁਹਾਡੀ ਪੀਆਰ ਦੀ ਕਾਰਵਾਈ ਪਾ ਦਿੰਦੀ ਆ। ਸੋ ਇਹ ਇੱਕ ਛੋਟਾ ਜਿਹਾ ਸੁਖਾਲਾ ਜਿਹਾ ਪ੍ਰੋਸੈਸ ਆ ਜਿਹਦੇ ਵਿੱਚ ਕੋਈ ਵੀ ਸਕੋਰਿੰਗ ਸਿਸਟਮ ਨਹੀਂ ਹੈਗਾ। ਹਾਂ, ਹਜੇ ਬਹੁਤ ਸਾਰੀਆਂ ਜਿਹੜੀਆਂ ਟਾਊਨਸ ਨੇ, ਸਿਟੀਜ਼ ਨੇ, ਜਿਹਨੂੰ ਆਪਾਂ ਛੋਟੇ ਛੋਟੇ ਪਿੰਡ ਵੀ ਕਹਿ ਲੈਂਦੇ ਆ, ਇਹਨਾਂ ਦੀ ਹਜੇ ਵੈਬਸਾਈਟਸ ਉੱਤੇ ਕੋਈ ਬਹੁਤੀਆਂ ਡੀਟੇਲਸ ਨਹੀਂ ਪਾਈਆਂ ਗਈਆਂ ਹਜੇ। ਇਨਫੈਕਟ ਬਹੁਤ ਸਾਰੀਆਂ ਦੇ ਵੈਬਸਾਈਟ ਲਾਂਚ ਹੀ ਨਹੀਂ ਕੀਤੀਆਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਬਹੁਤ ਸਾਰੀ ਚੀਜ਼ਾਂ ਆ ਜਾਣਗੀਆਂ ਵੀ ਕਿਹੜੇ ਟਾਊਨ ਦੇ ਵਿੱਚ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿੱਦਾਂ ਦੇ ਵਰਕਰਸ ਦੀ ਸ਼ਾਰਟੇਜ ਹੈਗੀ ਆ। ਔਰ ਇਹਦੇ ਵਿੱਚ ਇੰਟਰਸਟਿੰਗ ਚੀਜ਼ ਇਹ ਹੈਗੀ ਹੈ ਵੀ ਇਹਦੇ ਵਿੱਚ ਸਕੋਰਿੰਗ ਸਿਸਟਮ ਨਹੀਂ ਆਉਣਾ, ਜਿਹਦੇ ਉੱਤੇ ਉਹਨਾਂ ਨੇ ਰਿਕਮੈਂਡੇਸ਼ਨ ਵਾਲੀ ਮੋਹਰ ਲਾ ਦਿੱਤੀ ਸਿਟੀ ਦੇ ਜਾਂ ਤੁਹਾਡੇ EMPLOYER ਨੇ ਐਫਰਟ ਕਰਕੇ ਤੁਹਾਡੀ ਲਵਾਤੀ ਤੇ ਤੁਸੀਂ ਬੜੇ ਸੌਖੇ ਤਰੀਕੇ ਨਾਲ ਕੈਨੇਡਾ ਦੇ ਪੀਆਰ ਲੈ ਸਕਦੇ ਹੋ। ਸੋ ਇਹ ਇੱਕ ਛੋਟਾ ਜਿਹਾ ਤਰੀਕਾ ਹੈਗਾ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਇਹਨੂੰ ਹੁਣ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਮੈਨੂੰ ਹੁਣ ਤੁਸੀਂ ਲਾਈਕ ਸਬਸਕ੍ਰਾਈਬ ਜਿਹੜਾ ਨਾ ਉਹ ਵੀ ਜ਼ਰੂਰ ਕਰ ਦਿਓ, ਤਾਂ ਜੋ ਅਗਲੀ ਵਾਰੀ ਤੁਹਾਡੇ ਨਾਲ ਕੁਝ ਇਦਾਂ ਦੀ ਵਧੀਆ ਜਿਹੀ ਵੀਡੀਓ ਜਿਹੜੀ ਹੈ ਨਾ ਉਹ ਛੇਤੀ ਸਾਂਝੀ ਕਰ ਪਾਵਾਂ। ਧੰਨਵਾਦ।